ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਦਿਲ ਦਰਿਆ ਸਮੁੰਦਰੋਂ ਡੂੰਘੇ। ਮੋਹਾਲੀ ਦੇ ਇੱਕ ਖੁਸ਼ਹਾਲ ਖੇਤਰ ਵਿੱਚ ਕੋਈ ਖੂਬਸੂਰਤ ਚਾਰ ਦੀਵਾਰੀ ਅਜਿਹੀ ਵੀ ਸੀ ਜਿਸ ਦੇ ਅੰਦਰ ਇੱਕ ਬਦਸੂਰਤ ਦੁਨੀਆ ਦਾ ਵਸੇਬਾ ਸੀ। ਇਸ ਕੋਠੀ ਦੇ ਅੰਦਰ ਸਵਰਗਵਾਸੀ ਸਰਦਾਰ ਵਰਿੰਦਰ ਸਿੰਘ ਮਿਲਟਰੀ ਮੈਨ ਦੀ ਲਾਡਲੀ ਬੇਟੀ ਮਨਮੀਤ ਉਮਰ ਬਿਆਲੀ ਸਾਲ ਰਹਿੰਦੀ ਸੀ। ਉਹ ਮਨਮੀਤ ਜੋ ਕਿਸੇ ਵੇਲੇ ਬੀਏ ਪਾਸ ਖੂਬਸੂਰਤ ਮੁਟਿਆਰ ਹੋਇਆ ਕਰਦੀ ਸੀ। ਲੋਕ ਆਖਦੇ ਹਨ ਕਿ ਉਸਨੇ ਅੱਖਾਂ ਦੀ ਨਿਗਾਹ ਚੈੱਕ ਕਰਨ ਦਾ ਡਿਪਲੋਮਾ ਵੀ ਕੀਤਾ ਹੋਇਆ ਸੀ, ਜਿਸ ਦੇ ਆਧਾਰ ਤੇ ਉਸਨੂੰ ਇੱਕ ਚੰਗੇ ਹਸਪਤਾਲ ਦੇ ਵਿੱਚ ਨੌਕਰੀ ਵੀ ਮਿਲ ਗਈ ਸੀ। ਪਰੰਤੂ ਬਦਨਸੀਬ ਮਨਮੀਤ ਦੀਆਂ ਖੁਦ ਦੀਆਂ ਅੱਖਾਂ ਆਪਣੇ ਜੀਵਨ ਸਾਥੀ ਦੀ ਚੋਣ ਕਰਦੇ ਸਮੇਂ ਧੋਖਾ ਖਾ ਗਈਆਂ। ਬਦਕਿਸਮਤੀ ਨਾਲ ਉਸ ਦੀ ਮਰਜ਼ੀ ਅਨੁਸਾਰ ਉਸ ਦੀ ਸ਼ਾਦੀ ਇੱਕ ਨਸ਼ੇੜੀ ਬੰਦੇ ਨਾਲ ਹੋ ਗਈ। ਭਰਾ ਦੀ ਇੱਕ ਐਕਸੀਡੈਂਟ ਵਿੱਚ ਮੌਤ ਹੋ ਚੁੱਕੀ ਸੀ ਤੇ ਪਿਤਾ ਜੀ ਵੀ ਦੋ ਹਜ਼ਾਰ ਤੇਰਾਂ ਵਿੱਚ ਸਵਰਗਵਾਸ ਹੋ ਗਏ। ਮਨਮੀਤ ਆਪਣੇ ਪਤੀ ਸਮੇਤ ਆਪਣੀ ਮਾਂ ਕੋਲ ਰਹਿਣ ਲਈ ਆ ਗਈ। ਉਸ ਦੀ ਬਿਰਧ ਮਾਂ ਨੇ ਰੋ ਰੋ ਕੇ ਆਪਣਾ ਹਾਲ ਬਿਆਨ ਕੀਤਾ ਤੇ ਦੱਸਿਆ ਕਿ ਮਨਮੀਤ ਦਾ ਪਤੀ ਖੁਦ ਤਾਂ ਨਸ਼ੇੜੀ ਹੈ ਹੀ ਸੀ, ਉਹ ਮਨਮੀਤ ਨੂੰ ਵੀ ਨਸ਼ਾ ਕਰਵਾਉਣ ਲੱਗ ਗਿਆ ਸੀ। ਦੋਵਾਂ ਦਾ ਝਗੜਾ ਰਹਿਣ ਲੱਗ ਗਿਆ। ਝਗੜੇ ਵਿੱਚ ਉਹ ਅਕਸਰ ਮਨਮੀਤ ਨੂੰ ਧਮਕੀਆਂ ਦਿੰਦਾ ਕਿ ਉਹ ਉਸ ਨੂੰ ਬਰਬਾਦ ਕਰਕੇ ਛੱਡੇਗਾ। ਉਸਨੇ ਨਸ਼ੇ ਦੀ ਖਾਤਰ ਉਸ ਘਰ ਦੀ ਗੱਡੀ ਤੀਕ ਵੇਚ ਦਿੱਤੀ ਤੇ ਬਹੁਤ ਸਾਰਾ ਪੈਸਾ ਬਰਬਾਦ ਕਰਕੇ ਮਨਮੀਤ ਤੇ ਉਸ ਦੀ ਛੋਟੀ ਜਿਹੀ ਬੇਟੀ ਨੂੰ ਛੱਡ ਕੇ ਚਲਾ ਗਿਆ। ਕੁਝ ਨਸ਼ੇ ਦੀ ਲਤ ਕਾਰਨ ਤੇ ਕੁਝ ਪਿਓ, ਭਰਾ ਤੇ ਪਤੀ ਨੂੰ ਗਵਾ ਦੇਣ ਦੀ ਸੱਟ ਕਾਰਨ ਮਨਮੀਤ ਦਾ ਦਿਮਾਗੀ ਸੰਤੁਲਨ ਵਿਗੜਦਾ ਚਲਾ ਗਿਆ। ਉਹ ਆਪਣੀ ਮਾਂ ਤੇ ਆਪਣੀ ਛੋਟੀ ਬੱਚੀ ਨਾਲ ਅਕਸਰ ਗੈਰ ਇਨਸਾਨੀ ਵਿਵਹਾਰ ਕਰਦੀ। ਕਈ ਵਾਰ ਉਸਨੇ ਮਾਂ ਨੂੰ ਗਲ ਘੁੱਟ ਕੇ ਮਾਰਨ ਦੀ ਕੋਸ਼ਿਸ਼ ਵੀ ਕੀਤੀ। ਮਾਸੂਮ ਛੋਟੀ ਬੱਚੀ ਨਾਲ ਉਸ ਦਾ ਰਵੱਈਆ ਅਕਸਰ ਜ਼ਾਲਮਾਨਾ ਹੱਦ ਤੱਕ ਕਰਤੂਤਾਂ ਭਰਿਆ ਸੀ। ਇੱਕ ਵਾਰ ਉਸ ਦੀ ਮਾਂ ਨੇ ਆਪਣੀ ਦੋਹਤੀ ਨੂੰ ਗੋਦ ਵਿੱਚ ਲੈ ਕੇ ਘਰੋਂ ਭੱਜ ਕੇ ਪੁਲਿਸ ਦੀ ਮਦਦ ਨਾਲ ਆਪਣੀ ਦੋਨਾਂ ਦੀ ਜਾਨ ਬਚਾਈ। ਉਸ ਦੀ ਮਾਂ ਦੀ ਦਰਖਾਸਤ ਤੇ ਕੋਰਟ ਨੇ ਬੱਚੀ ਮਾਨਵੀ ਦੀ ਕਾਨੂੰਨੀ ਕਸਟਡੀ ਉਸ ਦੀ ਨਾਨੀ ਨੂੰ ਸੌਂਪ ਦਿੱਤੀ। ਉਸ ਵੇਲੇ ਮਾਨਵੀ ਮਹਿਜ਼ ਤਿੰਨ ਸਾਲ ਦੀ ਹੀ ਸੀ। ਨਾਨੀ ਦੋਹਤੀ ਉਸੇ ਸ਼ਹਿਰ ਵਿੱਚ ਇੱਕ ਕਿਰਾਏ ਦੇ ਘਰ ਵਿੱਚ ਰਹਿਣ ਲਈ ਮਜਬੂਰ ਹੋ ਗਈਆਂ। ਉਸ ਦੀ ਮਾਂ ਹਰਭਜਨ ਕੌਰ ਨੇ ਮਨਮੀਤ ਦੀ ਹਾਲਤ ਬਾਰੇ ਉਸ ਸਮੇਂ ਦੇ ਸਿਹਤ ਮੰਤਰੀ ਨੂੰ ਅਪੀਲ ਵੀ ਪਾਈ, ਜਿਸ ਨੇ ਮੋਹਾਲੀ ਦੇ ਡੀਸੀ ਨੂੰ ਉਸ ਅਪੀਲ ਉੱਪਰ ਕਾਰਵਾਈ ਕਰਨ ਲਈ ਹਦਾਇਤ ਕੀਤੀ, ਪਰ ਪ੍ਰਸ਼ਾਸਨ ਵੱਲੋਂ ਅਮਲੀ ਰੂਪ ਵਿੱਚ ਕੋਈ ਵੀ ਕਾਰਵਾਈ ਨਾ ਕੀਤੀ ਗਈ। ਇਸ ਦੌਰਾਨ ਆਪਣੇ ਬਾਪ ਦੇ ਹੱਥੀਂ ਬਣਾਈ ਗਈ ਉਸ ਕੋਠੀ ਵਿੱਚ ਇਕੱਲਿਆਂ ਰਹਿੰਦੇ ਰਹਿੰਦੇ ਮਨਮੀਤ ਦੇ ਅੰਦਰ ਦੀ ਦੁਨੀਆ ਵੀ ਬਦਤਰ ਹੁੰਦੀ ਗਈ। ਮਨਮੀਤ ਦੀ ਕਹਾਣੀ ਸੱਚਾਈ ਦਾ ਜਿਉਂਦਾ ਜਾਗਦਾ ਸਬੂਤ ਹੈ ਕਿ ਇਨਸਾਨੀ ਮਨ ਜਦ ਨਕਾਰਾਤਮਕ ਹੋ ਕੇ ਆਪਣਾ ਨਾਚ ਨਚਾਉਂਦਾ ਹੈ ਤਾਂ ਤਬਾਹੀ ਮਚਾ ਦਿੰਦਾ ਹੈ। ਮਨ ਦੀ ਊਰਜਾ ਅਗਰ ਸਕਾਰਾਤਮਕ ਰਹੇ ਤਾਂ ਇਸ ਦੇ ਵਰਗਾ ਦੋਸਤ ਕੋਈ ਨਹੀਂ, ਪਰ ਜੇਕਰ ਬਦਕਿਸਮਤੀ ਨਾਲ ਇਹੀ ਊਰਜਾ ਨਕਾਰਾਤਮਕ ਦਿਸ਼ਾ ਲੈ ਜਾਵੇ ਤਾਂ ਇਸ ਦੇ ਨਾਲ ਦਾ ਦੁਸ਼ਮਣ ਵੀ ਕੋਈ ਨਹੀਂ।
ਮਨਮੀਤ ਅਕਸਰ ਘਰ ਵਿੱਚ ਉੱਚੀ ਉੱਚੀ ਚੀਕਾਂ ਮਾਰਦੀ, ਆਸ-ਪਾਸ ਦੇ ਲੋਕਾਂ ਨੂੰ ਗਾਲੀ ਗਲੋਚੀ ਕਰਦੀ, ਕਿਸੇ ਦੇ ਪੈਸੇ ਖੋਹ ਲੈਂਦੀ ਤੇ ਕਿਸੇ ਦੀ ਗੱਡੀ ਦਾ ਸ਼ੀਸ਼ਾ ਪੱਥਰ ਮਾਰ ਕੇ ਭੰਨ ਸੁੱਟਦੀ। ਇਸ ਤੇ ਕਈ ਵਾਰ ਲੋਕ ਉਸ ਦੀ ਮਾਰ ਕੁਟਾਈ ਵੀ ਕਰਦੇ। ਜਿਵੇਂ ਜਿਵੇਂ ਉਸ ਦੇ ਮਨ ਦੇ ਅੰਦਰਲੀ ਦੁਨੀਆ ਅਸਤ ਵਿਅਸਤ ਹੁੰਦੀ ਗਈ, ਉਸ ਦੇ ਸਮਾਂਤਰ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਕੇ ਘਰ ਦੇ ਅੰਦਰ ਕੂੜਾ ਕਬਾੜਾ ਭਰਦੀ ਰਹੀ। ਉਸ ਦੀ ਮਦਦ ਹਰ ਕੋਈ ਕਰਨਾ ਚਾਹੁੰਦਾ ਸੀ। ਆਸ-ਪਾਸ ਦੇ ਲੋਕ ਉਸ ਨੂੰ ਰੋਟੀ ਵੀ ਦੇ ਜਾਂਦੇ, ਪਰ ਉਸ ਦੀ ਹਾਲਤ ਵਿੱਚ ਕੋਈ ਸੁਧਾਰ ਨਾ ਹੋਇਆ। ਉਸ ਦੀ ਦੁਖਿਆਰੀ ਮਾਂ ਆਪਣੇ ਪਤੀ ਦੇ ਹੱਥੋਂ ਬਣਾਏ ਘਰ ਦੇ ਅੰਦਰ ਪ੍ਰਵੇਸ਼ ਕਰਨ ਤੋਂ ਵੀ ਕਤਰਾਂਦੀ ਸੀ। ਅਜਿਹੀ ਹਾਲਤ ਵਿੱਚ ਉਸ ਦੇ ਘਰ ਦੇ ਸਾਹਮਣੇ ਰਹਿੰਦੀ ਇੱਕ ਔਰਤ ਰੁਪਿੰਦਰ ਕੌਰ ਨੇ ਮਨਮੀਤ ਦੀ ਵੀਡੀਓ ਬਣਾ ਕੇ ਮਨੁੱਖਤਾ ਦੀ ਸੇਵਾ ਸੁਸਾਇਟੀ ਨੂੰ ਭੇਜੀ ਤੇ ਇਸ ਕੇਸ ਵਿੱਚ ਮਦਦ ਲਈ ਫੋਨ ਕੀਤਾ। ਮੌਕੇ ਤੇ ਪਹੁੰਚੀ ਸੰਸਥਾ ਦੀ ਟੀਮ ਨੂੰ ਮਨਮੀਤ ਦੀ ਮਾਂ ਨੇ ਖੁਦ ਸਾਰੀ ਵਿਥਿਆ ਬਿਆਨ ਕੀਤੀ। ਜਦ ਗੁਰਪ੍ਰੀਤ ਬਾਈ ਮਨਮੀਤ ਦੀ ਮਾਂ ਸਮੇਤ ਕੋਠੀ ਦੇ ਅੰਦਰ ਦਾਖਲ ਹੋਇਆ ਤਾਂ ਉਹ ਆਪਣੇ ਕਮਰੇ ਵਿੱਚ ਲੇਟੀ ਹੋਈ ਸੀ। ਆਵਾਜ਼ ਸੁਣ ਕੇ ਉਹ ਬਾਹਰ ਨਿਕਲੀ ਤਾਂ ਉਸ ਦੀ ਹਾਲਤ ਵੇਖ ਕੇ ਇਹ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਸੀ ਕਿ ਉਸ ਦੇ ਮਨ ਅੰਦਰ ਕਿੰਨੀ ਉਥਲ-ਪੁਥਲ ਹੈ। ਉਸ ਦੇ ਹੱਥਾਂ ਪੈਰਾਂ ਤੇ ਖਾਰਿਸ਼ ਨਾਲ ਜ਼ਖਮ ਹੋ ਚੁੱਕੇ ਸਨ। ਕੱਪੜਿਆਂ ਦੇ ਅੰਦਰ ਪਤਾ ਨਹੀਂ ਕਿੰਨੀਆਂ ਕੁ ਕਬਾੜਨੁਮਾ ਚੀਜ਼ਾਂ ਭਰ ਰੱਖੀਆਂ ਸੀ। ਕੋਈ ਕੋਈ ਚੀਜ਼ ਉਹ ਸਿੱਧੀ ਆਪਣੇ ਮੂੰਹ ਵਿੱਚ ਹੀ ਨਿਗਲ ਲੈਂਦੀ। ਉਸ ਦੀ ਮਾਂ, ਜੋ ਕਈ ਸਾਲਾਂ ਬਾਅਦ ਇਸ ਮਕਾਨ ਵਿੱਚ ਦਾਖਲ ਹੋਈ ਸੀ, ਆਪਣੀ ਧੀ ਨੂੰ ਇਸ ਤਰਸਯੋਗ ਹਾਲਤ ਵਿੱਚ ਵੇਖ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ। ਗੁਰਪ੍ਰੀਤ ਬਾਈ ਨੇ ਬੜੀ ਜੱਦੋ-ਜਹਿਦ ਨਾਲ ਉਸ ਦੇ ਸਰੀਰ ਤੋਂ ਇਹ ਕਬਾੜਨੁਮਾ ਚੀਜ਼ਾਂ ਉਤਰਵਾਈਆਂ। ਘਰ ਦੇ ਅੰਦਰ ਜਾ ਕੇ ਮੁਆਇਨਾ ਕਰਨ ਤੇ ਵੀ ਘਰ ਦੇ ਹਰ ਕੋਨੇ ਵਿੱਚ ਕੂੜੇ ਦਾ ਢੇਰ ਹੀ ਪਾਇਆ ਗਿਆ। ਮਨਮੀਤ ਦੀ ਇੱਕ ਅਜੀਬ ਮਾਨਸਿਕਤਾ ਜੋ ਦੇਖਣ ਨੂੰ ਮਿਲੀ, ਉਹ ਇਹ ਸੀ ਕਿ ਹਰ ਸੁੱਚੀ ਰੱਖੀ ਜਾਣ ਵਾਲੀ ਚੀਜ਼ ਦੇ ਉੱਪਰ ਉਸਨੇ ਚੱਪਲ ਰੱਖੀ ਹੋਈ ਸੀ। ਧਾਰਮਿਕ ਪੁਸਤਕਾਂ ਦੇ ਉੱਪਰ ਵੀ ਚੱਪਲ, ਰਸੋਈ ਵਾਲੇ ਤਵੇ ਉੱਪਰ ਵੀ ਚੱਪਲ, ਮੰਦਰ ਵਾਲੇ ਬਕਸੇ ਵਿੱਚ ਵੀ ਚੱਪਲ। ਹਰ ਉਹ ਚੀਜ਼, ਹਰ ਉਹ ਵਿਅਕਤੀ ਜਿਸ ਨੂੰ ਸਤਿਕਾਰ ਦੇਣਾ ਬਣਦਾ ਸੀ, ਉਸ ਦੇ ਮਨ ਅੰਦਰ ਉਸ ਲਈ ਤਿਰਸਕਾਰ ਦੀ ਹੱਦ ਤੱਕ ਨਫ਼ਰਤ ਭਰ ਚੁੱਕੀ ਸੀ। ਉਸ ਦੀ ਜਨਮ ਦੇਣ ਵਾਲੀ ਮਾਂ ਤੇ ਉਸ ਦੇ ਢਿੱਡੋਂ ਜਾਈ ਧੀ ਵੀ ਉਸ ਦੀ ਨਫ਼ਰਤ ਦੇ ਪਾਤਰ ਸਨ। ਪਤਾ ਨਹੀਂ ਕਿਸ ਦਾ ਸਰਾਪ ਸੀ ਜੋ ਇਸ ਘਰ ਦੀਆਂ ਖੁਸ਼ੀਆਂ ਨੂੰ ਇਸ ਕਦਰ ਤਬਾਹ ਕਰ ਗਿਆ ਸੀ। ਉਸ ਦੀ ਮਾਂ ਦੀ ਪੀੜ ਬਿਆਨ ਕਰਨ ਲਈ ਤਾਂ ਕੋਈ ਸ਼ਬਦ ਹੀ ਨਹੀਂ ਲੱਭਦਾ, ਜਿਸ ਨੂੰ ਆਪਣੀ ਧੀ ਦੇ ਖਿਲਾਫ ਪ੍ਰਸ਼ਾਸਨ ਨੂੰ ਗੁਹਾਰਾਂ ਪਾਉਣੀਆਂ ਪਈਆਂ ਹੋਣ, ਜਿਸ ਨੂੰ ਆਪਣੀ ਜਾਨ ਆਪਣੀ ਹੀ ਔਲਾਦ ਦੇ ਹੱਥੋਂ ਗਵਾ ਬਹਿਣ ਦਾ ਖਤਰਾ ਬਣਿਆ ਰਹਿੰਦਾ ਹੋਵੇ। ਨਿਰਾਸ਼ਤਾ ਭਰੇ ਅਜਿਹੇ ਹਾਲਾਤਾਂ ਵਿੱਚ ਵੀ ਗੁਰਪ੍ਰੀਤ ਨੂੰ ਇਹ ਆਸ ਸੀ ਕਿ ਮਨਮੀਤ ਡਾਕਟਰੀ ਇਲਾਜ ਤੇ ਸਭ ਦੇ ਪਿਆਰ ਤੇ ਸਹਿਯੋਗ ਨਾਲ ਜਲਦੀ ਹੀ ਠੀਕ ਹੋ ਜਾਵੇਗੀ ਤੇ ਇਸ ਘਰ ਵਿੱਚ ਜ਼ਿੰਦਗੀ ਵਰਗੀ ਕੋਈ ਚੀਜ਼ ਫਿਰ ਤੋਂ ਧੜਕੇਗੀ। ਸ਼ਾਇਦ ਇਸ ਘਰ ਦੀਆਂ ਰੁੱਸ ਚੁੱਕੀਆਂ ਖੁਸ਼ੀਆਂ ਫਿਰ ਤੋਂ ਕਦੀ ਮਾਨਵੀ ਦੀਆਂ ਕਿਲਕਾਰੀਆਂ ਨਾਲ ਵਾਪਸ ਆ ਜਾਣ। ਸ਼ਾਇਦ ਕਦੇ ਮਾਨਵੀ ਫਿਰ ਤੋਂ ਆਪਣੀ ਮਾਂ ਦੀ ਗੋਦ ਦਾ ਨਿੱਘ ਮਾਣ ਸਕੇ। ਕੁਝ ਸਮੇਂ ਦੇ ਇਲਾਜ ਮਗਰੋਂ ਹੀ ਮਨਮੀਤ ਦੀ ਮਾਨਸਿਕਤਾ ਵਿੱਚ ਸੁਧਾਰ ਆ ਗਿਆ ਤੇ ਹੁਣ ਉਹ ਸਮੇਂ-ਸਮੇਂ ਆਪਣੀ ਹੋਸਟਲ ਪੜ੍ਹਦੀ ਬੇਟੀ ਮਾਨਵੀ ਤੇ ਆਪਣੀ ਮਾਂ ਨੂੰ ਮਿਲਣ ਆਉਂਦੀ ਹੈ ਤੇ ਆਪਣੇ ਘਰ ਵੀ ਗੇੜਾ ਮਾਰਦੀ ਹੈ। ਇਸ ਸਮੇਂ ਉਹ ਸੁਪਨਿਆਂ ਦੇ ਘਰ ਦੇ ਅੰਦਰ ਬਣੇ ਹਸਪਤਾਲ ਵਿੱਚ ਸਟਾਫ ਨਰਸ ਦੀ ਡਿਊਟੀ ਨਿਭਾ ਰਹੀ ਹੈ।
ਹੁਣ ਉਹ ਪੱਕੇ ਤੌਰ ਤੇ ਵਾਪਸ ਆਪਣੇ ਘਰ ਜਾਣਾ ਚਾਹੁੰਦੀ ਹੈ, ਪਰ ਉਸ ਦੀ ਮਾਂ ਉਸ ਘਰ ਵਿੱਚ ਰਹਿੰਦੇ ਹੋਏ ਹੰਢਾਏ ਹੋਏ ਭਿਆਨਕ ਦ੍ਰਿਸ਼ ਯਾਦ ਕਰਦਿਆਂ ਅਜੇ ਵੀ ਭੈ ਖਾਂਦੀ ਹੈ ਕਿ ਰੱਬ ਨਾ ਕਰੇ ਕਿਤੇ ਉਸੇ ਥਾਂ ਵਾਪਸ ਜਾਂਦਿਆਂ ਮਨਮੀਤ ਦੁਬਾਰਾ ਉਹੋ ਜਿਹੀ ਮਾਨਸਿਕਤਾ ਵਿੱਚ ਪਹੁੰਚ ਜਾਵੇ। ਉਸ ਦੀ ਮਾਂ ਦਾ ਬਿਰਧ ਸਰੀਰ ਹੁਣ ਇਸ ਤਰ੍ਹਾਂ ਦਾ ਕੁਝ ਵੀ ਝੱਲਣ ਤੋਂ ਅਸਮਰੱਥ ਹੈ। ਉਸ ਵਿਚਾਰੀ ਨੇ ਤਾਂ ਬਿਨਾਂ ਕਿਸੇ ਕਸੂਰ ਦੇ ਹੀ ਬਹੁਤ ਸਖਤ ਸਜ਼ਾ ਭੁਗਤੀ ਹੈ। ਉਸ ਦਾ ਡਰਨਾ ਤਾਂ ਸੁਭਾਵਿਕ ਹੈ, ਫਿਰ ਵੀ ਉਸ ਦੀ ਹਿੰਮਤ ਦੀ ਦਾਦ ਦੇਣੀ ਬਣਦੀ ਹੈ ਕਿ ਮਨਮੀਤ ਦੇ ਚੱਲਦੇ ਇਲਾਜ ਦੌਰਾਨ ਖੁਦ ਵੀ ਉਸ ਨੂੰ ਮਿਲਣ ਆਉਂਦੀ ਰਹੀ ਤੇ ਬੱਚੀ ਦੇ ਮਿਲਣ ਦਾ ਵੀ ਪ੍ਰਬੰਧ ਕਰਦੀ ਰਹੀ। ਇਸ ਸਾਰੇ ਕੁਝ ਵਿੱਚ ਮਨਮੀਤ ਦੇ ਰਿਸ਼ਤੇਦਾਰੀ ਵਿੱਚੋਂ ਲੱਗਦੇ ਭਰਾ ਤੇ ਉਸ ਦੀ ਪਤਨੀ ਦਾ ਵੀ ਅਹਿਮ ਯੋਗਦਾਨ ਹੈ, ਜਿਨ੍ਹਾਂ ਨੇ ਉਸ ਦੀ ਮਾਂ ਤੇ ਬੇਟੀ ਦੀ ਜ਼ਿੰਮੇਵਾਰੀ ਆਪਣਿਆਂ ਵਾਂਗ ਨਿਭਾਈ। ਮਨਮੀਤ ਨਾ ਸਿਰਫ ਹਸਪਤਾਲ ਵਿੱਚ ਹੀ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਉਂਦੀ ਹੈ, ਬਲਕਿ ਕਈ ਵਾਰ ਉਹ ਟੀਮ ਦੇ ਨਾਲ ਕਿਸੇ ਨਵੀਂ ਲੋੜਵੰਦ ਮਹਿਲਾ ਨੂੰ ਲੈਣ ਵੀ ਜਾਂਦੀ ਹੈ, ਪਰ ਮੈਂ ਅਕਸਰ ਉਸ ਨੂੰ ਉਦਾਸ ਮੁਦਰਾ ਵਿੱਚ ਹੀ ਵੇਖਿਆ ਹੈ। ਵਿਹਲੇ ਪਲਾਂ ਵਿੱਚ ਕਈ ਵਾਰ ਉਹ ਕਿੰਨਾ ਕਿੰਨਾ ਚਿਰ ਕੁਰਸੀ ਦੀ ਢੋਲਾ ਆਪਣਾ ਸਿਰ ਟਿਕਾ ਕੇ ਅੱਖਾਂ ਮੀਚ ਕੇ ਪਤਾ ਨਹੀਂ ਕਿਹੜੀ ਸੋਚ ਵਿਚਾਰ ਵਿੱਚ ਮਗਨ ਰਹਿੰਦੀ ਹੈ। ਉਸ ਦੇ ਕਾਲੇ ਵਾਲਾਂ ਵਿੱਚੋਂ ਕੁਝ ਵਾਲ ਚਾਂਦੀ ਰੰਗੀ ਭਾ ਮਾਰਦੇ ਨਜ਼ਰ ਆਉਂਦੇ ਨੇ। ਉਸ ਦੇ ਗੋਰੇ ਤੇ ਗੋਲ ਮਟੋਲ ਚਿਹਰੇ ਦੀ ਗੰਭੀਰਤਾ ਨੂੰ ਵੇਖਦਿਆਂ ਇਸ ਗੱਲ ਦਾ ਅੰਦਾਜ਼ਾ ਲਗਾਉਣਾ ਮੁਸ਼ਕਲ ਹੋ ਜਾਂਦਾ ਹੈ ਕਿ ਉਸ ਦੇ ਅੰਦਰ ਕੀ ਚੱਲ ਰਿਹਾ ਹੈ। ਕੀ ਇਹ ਅਤੀਤ ਦੇ ਕਿਸੇ ਪਛਤਾਵੇ ਦੀ ਚਿਣਗ ਹੈ, ਆਪਣੀ ਬੱਚੀ ਦੇ ਭਵਿੱਖ ਦੀ ਚਿੰਤਾ ਹੈ, ਜਾਂ ਹੱਥੋਂ ਗਵਾ ਚੁੱਕੇ ਬਹੁਤ ਹੀ ਨੇੜਲੇ ਰਿਸ਼ਤਿਆਂ ਦਾ ਹੇਰਵਾ। ਸੱਚ ਹੀ ਕਹਿੰਦੇ ਨੇ ਕਿ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਮਨੁੱਖੀ ਮਨ ਦੀ ਥਾਹ ਪਾ ਸਕਣਾ ਕੋਈ ਸੁਖਾਲਾ ਕੰਮ ਨਹੀਂ।